ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to T four triplet channel. I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਕੱਲ ਹਨਾ ਮੰਮੀ ਮੇਰੇ ਨਾਲ ਗੱਲਾਂ ਕਰਦੇ ਸੀਗੇ ਵੀ ਗੁਰਦੁਆਰੇ ਜਾਣ ਦਾ ਧਿਆਨ ਆ, ਤੇ ਉਹ ਫਿਰ ਗੱਲ ਮਤਲਬ ਵਿੱਚ ਜਿਹੀ ਰਹਿ ਗਈ, ਕਿਉਂਕਿ ਉੱਥੇ ਵੀ ਡੇਲੀ ਹਨਾ ਇੰਡੀਆ ਵੀ ਜਾਂਦੇ ਹੁੰਦੇ ਸੀਗੇ ਗੁਰਦੁਆਰੇ। ਤੇ ਫਿਰ ਮੈਂ ਸੋਚਿਆ ਵੀ ਚੱਲ ਮੈਂ ਇੰਦਰ ਨਾਲ ਡਿਸਕਸ ਕੀਤਾ, ਤੇ ਫਿਰ ਹਨਾ ਉਹ ਕਹਿੰਦੇ ਵੀ ਮੌਸਮ ਵੀ ਵਧੀਆ ਆ, ਵੀ ਫਿਰ ਆਪਾਂ ਕੋਈ ਨਹੀਂ ਵੀ ਅੱਜ ਦੇਖ ਲੈਂਦੇ ਹਾਂ, ਪਲਾਨ ਬਣਾ ਲੈਂਦੇ ਹਾਂ। ਤੇ ਮੈਂ ਹੁਣ ਮੰਮੀ ਨੂੰ ਜਾ ਕੇ ਦੱਸਦੀ ਹਾਂ, ਅਜੇ ਦੱਸਿਆ ਨਹੀਂ ਹੈਗਾ ਵੀ ਹਾਂ ਆਪਾਂ ਜਾਣਾ ਆ। ਮੈਂ ਮੰਮੀ ਨੂੰ ਦੱਸਦੀ ਹਾਂ ਜਾ ਕੇ। ਮੰਮੀ ਕੀ ਕਰਦੇ ਹੋ?
ਹਾਂਜੀ ਹਾਂਜੀ, ਮੈਂ ਖਿਲਾਉਂਦੀ ਪਈ ਹਾਂ ਉਪਦੇਸ਼ ਨੂੰ।
ਇਹ ਉਪਦੇਸ਼ ਨੂੰ? ਉਪਦੇਸ਼ ਓਏ ਨਾਨੀ ਦੀ ਗੋਦੀ 'ਚ ਬੈਠਾ ਹੈ,
ਰੋ ਰਿਹਾ ਸੀ ਵਿੱਚ ਨਾ।
ਅੱਛਾ, ਆਪਾਂ ਚੱਲੀਏ ਮੰਮੀ ਗੁਰਦੁਆਰੇ ਚੱਲੀਏ।
ਹਾਂ, ਕਿੱਥੇ? ਹਾਂ ਚਲੋ ਚਲੋ, ਹਾਂ, ਇਹਨਾਂ ਨੂੰ ਵੀ ਲੈ ਕੇ ਚੱਲੋ ਨਾਲ ਬੱਚਿਆਂ ਨੂੰ ਵੀ।
ਹਾਂ, ਇਹਨਾਂ ਨੂੰ ਵੀ ਲੈ ਕੇ ਚੱਲਾਂਗੇ।
ਠੀਕ ਹੈ, ਨੇੜੇ ਹੈ ਗੁਰਦੁਆਰਾ ਨਾ?
ਹਾਂ, ਦਸ ਕੁ ਮਿੰਟ ਹੀ ਆ।
ਬਸ ਠੀਕ ਹੈ ਜੀ।
ਠੀਕ ਆ, ਓਕੇ। ਮੰਮੀ ਨੂੰ ਮੈਂ ਕਹਿ ਤਾ ਰੈਡੀ ਹੋਣ ਨੂੰ, ਤੇ ਮੈਂ ਵੀ ਰੈਡੀ ਹੁੰਨੀ ਆ। ਬੱਚਿਆਂ ਨੂੰ ਵੀ ਰੈਡੀ ਕਰਨਾ ਹਜੇ, ਉਹ ਸਭ ਤੋਂ ਵੱਡਾ ਟਾਸਕ ਆ। ਤੇ ਪਹਿਲਾਂ ਜਾਣਾ ਤਾਂ ਪਹਿਲਾਂ ਵੀ ਸੀਗਾ, ਤਾਂ ਨਹੀਂ ਜਾ ਰਹੇ ਸੀਗੇ ਕਿਉਂਕਿ ਹੈ ਨਾ ਗੱਡੀ ਇੱਕ ਸੀਗੀ ਤੇ ਫਿਰ ਤਿੰਨੇ ਕਾਰ ਸੀਟਾਂ ਹੀ ਪਿੱਛੇ ਲੱਗ ਜਾਂਦੀਆਂ ਨੇ। ਪਰ ਹੁਣ ਕੁਦਰਤੀ ਨਾ ਰਾਤ ਮੇਰਾ ਬ੍ਰਦਰ ਵੀ ਆਇਆ ਹੋਇਆ ਆ, ਤੇ ਫਿਰ ਇੱਕ ਗੱਡੀ ਉਹਦੀ ਹੋ ਜਾਊਗੀ ਤਾਂ ਇੱਕ ਜਣਾ ਉੱਧਰ ਬਿਠਾ ਦਾਂਗੇ ਤੇ ਦੋ ਜਾਣੇ ਮੇਰੇ ਕੋਲ ਹੋ ਜਾਣਗੇ। ਫਿਰ ਸ਼ਾਇਦ ਮੈਂ ਪਿੱਛੇ ਬੈਠ ਜਾਊਂਗੀ ਹੈ ਨਾ ਵੀ ਜੇ ਰੋਇਆ, ਤੇ ਫਿਰ ਮੰਮੀ ਵਾਲੀ ਗੱਡੀ ਦੇ ਵਿੱਚ ਫਿਰ ਮੰਮੀ ਪਿੱਛੇ ਬਹਿ ਜਾਣਗੇ ਜੇ ਉਹ ਰੋਇਆ। ਤੇ ਹੁਣ ਮੈਂ ਉਹਨਾਂ ਨੂੰ ਰੈਡੀ ਕਰਦੀ ਹਾਂ।
ਫਾਈਨਲ ਹੋ ਗਿਆ ਗੁਰਦੁਆਰੇ ਜਾਣ ਦਾ?
ਹਾਂਜੀ, ਮੈਂ ਮੰਮੀ ਨੂੰ ਵੀ ਦੱਸਤਾ ਆ, ਤੇ ਮੰਮੀ ਹੁਣੀ ਰੈਡੀ ਹੋ ਰਹੇ ਨੇ, ਤੇ ਸ਼ਵੀ ਵੀ ਰੈਡੀ ਆ, ਤੇ ਮੈਂ ਬਸ ਹੋਣਾ ਹੈ ਤੇ ਬੱਚਿਆਂ ਨੂੰ ਰੈਡੀ ਕਰਨਾ ਹੈ।
ਹੂੰ ਹੂੰ
ਤੁਸੀਂ ਆਹ ਕੁੜਤਾ ਪਜਾਮਾ ਪਾ ਕੇ ਜਾਣਾ?
ਹਾਂ, ਮੈਂ ਚਾਹੁੰਦਾ ਵੀ ਤੂੰ ਬੱਚਿਆਂ ਦੇ ਵੀ ਕੁੜਤੇ ਪਾ ਦੇ ਜਿਹੜਾ ਮੰਮੀ ਲੈ ਕੇ ਆਏ।
ਮੈਂ ਦੇਖਦੀ ਹਾਂ, ਮੈਂ ਉਹਦਾ ਸਾਈਜ਼ ਨਹੀਂ ਦੇਖਿਆ ਹੈਗਾ ਹਜੇ ਕਿਹੜਾ ਆ। ਮੈਂ ਮੰਮੀ ਨੂੰ ਕਹਿੰਦੀ।
ਕਲਰ?
ਕਲਰ ਬਲੈਕ ਆ।
ਬਲੈਕ?
ਹਾਂ।
ਵਾਈਟ ਵਾਈਟ ਕਿਹਾ ਸੀ ਮੰਮੀ ਨੂੰ।
ਹਾਂ, ਮੰਮੀ ਕਹਿੰਦੇ ਮਿਲਿਆ ਨਹੀਂ ਹੈਗਾ ਵਾਈਟ।
ਚੱਲ ਦੇਖੋ ਮਾੜਾ ਜਿਹਾ ਇੱਕ ਵਾਰ ਟਰਾਈ ਕਰਕੇ ਦੇਖੋ ਆਉਂਦੇ ਆ ਕਿ ਨਹੀਂ ਸਾਈਜ਼।
ਪੁੱਛਦੀ ਹਾਂ ਮੈਂ। ਹਾਂ, ਓਕੇ।
ਓਕੇ।
ਤੇ ਮੰਮੀ ਉਹ ਕੁੜਤੇ ਪਜਾਮੇ ਦਾ ਰੰਗ ਕਿਹੜਾ? ਬਲੈਕ ਲਿਆਂਦਾ ਹਨਾ?
ਹਾਂ, ਬਲੈਕ ਲਿਆਂਦਾ ਨਾ। ਵਾਈਟ ਵਾਈਟ ਲੰਬਾ ਸੀ ਜ਼ਿਆਦਾ, ਸਾਈਜ਼ ਨਹੀਂ ਸੀ ਮਿਲ ਰਿਹਾ ਵਾਈਟ ਦਾ ਨਾ।
ਤੇ ਵਾਈਟ? ਅੱਛਾ, ਤੇ ਬਲੈਕ ਕਿੱਥੇ ਪਏ ਨੇ?
ਬਲੈਕ ਉਹਦੇ ਵਿੱਚ ਹੀ ਪਏ ਆ, ਕੈਬਟ ਵਿੱਚ ਪਏ ਹੋਏ ਆ।
ਠੀਕ ਆ, ਮੈਂ ਦੇਖਦੀ ਹਾਂ। ਓਕੇ ਜੀ, ਆਹ ਵਾਲੇ ਆ। ਮੰਮੀ ਆਹ ਕੁੜਤੇ ਪਜਾਮੇ ਲੈ ਕੇ ਆਈ?
ਹਾਂ ਹਾਂ, ਇਹ ਵਾਲੇ ਕੁੜਤੇ ਪਜਾਮੇ ਹੈਗੇ ਨਾ।
ਅੱਛਾ, ਆਹ ਦੇਖ ਲਾ ਸਾਈਜ਼।
ਠੀਕ ਹੈ।
ਸਾਈਜ਼ ਨਹੀਂ ਮੈਂ ਦੇਖਿਆ ਸੀਗਾ। ਆਹ ਤਾਂ ਮੈਨੂੰ ਲੰਬਾ ਲੱਗਦਾ ਮੰਮੀ।
ਹਮ, ਨਹੀਂ, ਆ ਜਾਣਾ, ਆ ਜਾਣਾ, ਆ ਜਾਣਾ।
ਨਹੀਂ, ਮੈਨੂੰ ਲੱਗਦਾ ਨਹੀਂ ਹੈਗਾ। ਆਹ ਵੀ ਵੱਡਾ ਆ। ਇਹ ਤਾਂ ਨਹੀਂ ਨਿਊ ਬੋਰਨ ਦੇ ਤਾਂ ਨਹੀਂ ਹੋਣੇ ਮੰਮੀ, ਇਹ ਤਾਂ ਹਜੇ ਛੋਟੇ ਛੋਟੇ ਨੇ, ਫੋਟੋ 'ਚ ਹੀ ਵੱਡੇ ਲੱਗਦੇ ਆ।
ਹਾਂ। ਹਮ, ਕੋਈ ਨਹੀਂ, ਪਾ ਕੇ ਦੇਖ ਲਓ, ਚੈੱਕ ਕਰੋ ਫਿਰ।
ਚਲ ਪਾ ਕੇ ਦੇਖ ਲੈਂਦੇ ਹਾਂ, ਇੱਕ ਇੱਕ ਜਾਣੇ ਦੇ ਪਾ ਕੇ ਦੇਖ ਲੈਂਦੇ ਹਾਂ। ਮੈਂ ਹੁਣ ਇੱਕ ਜਾਣੇ ਨੂੰ ਫਿਰ ਲੈ ਕੇ ਆਉਣੀ ਆ ਤੇ ਉਹਨਾਂ ਦੇ ਉਹਦੇ ਟਰਾਈ ਕਰਕੇ ਦੇਖਦੀ ਹਾਂ। ਵੈਸੇ ਤਾਂ ਮੰਮੀ ਨੂੰ ਮੈਂ ਕਿਹਾ ਸੀ ਵੀ ਨਿਊ ਬੋਰਨ ਦੀ ਲੈ ਕੇ ਆਉਣੇ ਆ, ਪਰ ਮੰਮੀ ਕਹਿੰਦੇ ਮੈਂ ਤਾਂ ਨਿਊ ਬੋਰਨ ਹੀ ਕਿਹਾ ਸੀ ਉਹਨੂੰ ਵੀ, ਉਹ ਕਹਿੰਦਾ ਸੀ ਆ ਜਾਣੇ ਆ, ਤੇ ਪਰ ਮੈਨੂੰ ਲੱਗਦਾ ਨਹੀਂ ਹੈਗਾ ਆਉਣੇ ਆ, ਪਰ ਦੇਖਦੀ ਹਾਂ, ਮੈਂ ਲੈ ਕੇ ਆਉਣੀ ਆ। ਅੰਦਰ ਪਾ ਕੇ ਕੀ ਦੇਖਣਾ, ਮੈਨੂੰ ਤਾਂ ਲੱਗਦਾ ਹੀ ਨਹੀਂ ਆਉਣਾ। ਦੇਖੋ, ਐਡਾ ਤਾਂ ਇਹ ਆਪ ਨਹੀਂ ਹੈਗਾ ਜਿੱਡਾ ਕੁੜਤਾ ਆ। ਆ ਦੇਖੋ,
ਹੁਣ ਫਿਰ ਕੀ ਪਾਉਣਾ ਫਿਰ?
ਹੁਣ ਮੈਂ ਕਹਿੰਦੀ ਹਾਂ ਉਹ ਜਿਹੜੇ ਆਪਾਂ ਉਦੋਂ ਨਹੀਂ ਪਾਏ ਸੀ ਜਦੋਂ ਇਹਨਾਂ ਨੇ ਵੈਕਸੀਨੇਸ਼ਨ ਲਵਾਉਣ ਗਏ ਸੀ, ਮੋਟੇ ਨੇ, ਮੰਮੀ ਇਹਨਾਂ ਦੇ ਦਾਦੀ ਲੈ ਕੇ ਆਏ ਨੇ ਇੰਡੀਆ ਤੋਂ, ਉਹ ਵਾਲੇ ਪਾ ਦਿੰਦੇ ਆ। ਫਿਰ ਹੁਣ ਥੋੜੇ ਰੁੱਕ ਕੇ ਹੀ ਆਉਣਗੇ, ਹਜੇ ਤਾਂ ਨਹੀਂ ਆਉਣੇ ਹੈਗੇ।
ਓਕੇ।
ਕੁੜਤੇ ਪਜਾਮੇ ਤਾਂ ਆਏ ਨਹੀਂ ਹੈਗੇ, ਪਰ ਮੰਮੀ ਆਹ ਲੈ ਕੇ ਆਏ ਸੀਗੇ ਬੰਨਣ ਵਾਲੇ। ਦੇਖਦੇ ਆ ਇਹ ਆਉਂਦੇ ਕਿ ਨਹੀਂ। ਮੈਨੂੰ ਤਾਂ ਇਹ ਵੀ ਵੱਡੇ ਲੱਗਦੇ ਆ ਇੰਦਰ। ਚਲੋ ਮਾੜੇ ਜਿਹੇ ਕਰ ਲਓ ਫੋਟੋ ਕਰਾਉਣ ਲਈ। ਮੈਨੂੰ ਲੱਗਦਾ ਨਹੀਂ ਇਹਨਾਂ ਨੇ ਕਾਫੀ ਟਾਈਮ ਬੰਨ ਕੇ ਰੱਖਣੇ ਆ। ਇਹ ਅਦਵਿਤ ਆਏ ਨੇ ਹਨਾ, ਜਾਣ ਹੀ ਲੱਗੇ ਸੀ ਬਸ, ਅਸੀਂ ਰੋਣ ਲੱਗ ਗਏ ਤੇ ਫਿਰ ਹੁਣ ਇਹਨੂੰ ਫੀਡ ਕਰਾ ਕੇ ਹਟੇ ਆ ਤੇ ਮੈਂ ਬੈਗ ਵੀ ਰੈਡੀ ਕਰ ਲਿਆ ਆਲਮੋਸਟ। ਮੈਂ ਵੈਸੇ ਜਾਣਾ ਤਾਂ ਗੁਰਦੁਆਰੇ ਤੋਂ ਦਸ ਕੁ ਮਿੰਟ ਦੂਰ ਹੀ ਆ, ਪਰ ਫਿਰ ਵੀ ਮੈਂ ਦੋ ਬੋਟਲਸ ਲੈ ਲਈਆਂ ਨੇ ਨਾਲ ਇਨ ਕੇਸ। ਬਸ ਅਸੀਂ ਮੱਥਾ ਟੇਕ ਕੇ ਜਦੀ ਆਉਣ ਦੀ ਕਰਨੀ ਆ, ਕਿਉਂਕਿ ਫਿਰ ਰਸਤੇ ਦੇ ਵਿੱਚ ਔਖਾ ਹੋ ਜਾਣਾ। ਤੇ ਇੱਕ ਮੈਂ ਬੋਟਲ ਦੁੱਧ ਦੀ ਆਲਰੇਡੀ ਕੈਰੀ ਕਰ ਲਈ, ਇਹਦੀ ਐਕਸਪਾਇਰੀ ਹੈਗੀ ਹੈ ਹਜੇ ਤਿੰਨ ਕੁ ਘੰਟੇ ਦੀ, ਤਾਂ ਤਿੰਨ ਘੰਟੇ ਤਾਂ ਬਹੁਤ ਨੇ, ਅਸੀਂ ਪਹਿਲਾਂ ਹੀ ਆ ਜਾਣਾ। ਤੇ ਇੱਕ ਮੈਂ ਮੰਮੀ ਫਾਰਮੂਲਾ ਬਣਾ ਲੈਂਦੀ ਆ। ਮੰਮੀ ਵੀ ਰੈਡੀ ਨੇ, ਮੰਮੀ ਵੀ ਰੈਡੀ ਆ। ਤੇ ਹੁਣ ਨੀਚੇ ਜਾਂਦੇ ਇੱਕ ਇੱਕ ਕਰਕੇ, ਫਿਰ ਸਾਰਿਆਂ ਨੂੰ ਕਾਰ ਸੀਟ ਦੇ ਵਿੱਚ ਪਾਉਂਦੇ ਆ ਤੇ ਮੈਂ ਜਦ ਫਾਰਮੂਲਾ ਬਣਾ ਲਵਾਂ ਕਿ ਸਾਰੇ ਰੈਡੀ ਹੋ ਰਹੇ ਨੇ, ਆਲਮੋਸਟ ਜਾਣਾ ਸੀ। ਮੈਂ ਤੁਹਾਨੂੰ ਦਿਖਾਣੀ ਆ ਬਾਹਰ ਕਿਵੇਂ ਦਾ ਮੌਸਮ ਅੱਜ। ਦੇਖੋ ਥੋੜਾ ਹਨੇਰਾ ਜਿਹਾ ਹੋਣ ਲੱਗ ਗਿਆ, ਥੋੜਾ ਹੀ ਟਾਈਮ ਆ ਸਾਡੇ ਕੋਲ, ਪਹਿਲਾਂ ਪਹਿਲਾਂ ਆ ਜਾਣਾ ਅਸੀਂ ਜਲਦੀ ਹਨੇਰਾ ਹੋਣ ਤੋਂ ਪਹਿਲਾਂ। ਇੰਦਰ ਕਾਰ ਸੀਟਾਂ ਇੱਕ ਰਵੀ ਦੀ ਗੱਡੀ ਚਲਾਉਣੀ ਆ?
ਹਾਂ, ਦੋ ਮੈਂ ਆਪਣੇ ਨੇ ਦੋ ਚਲਾ ਦੋ ਲਾਤੀਆਂ ਨੇ।
ਓਕੇ, ਤੇ ਮੈਂ ਉਹਨੂੰ ਲਾਤੀਆਂ ਉਹ 'ਚ, ਠੀਕ ਆ।
ਯਾ,
ਮੈਂ ਸ਼ਵੀ ਨੂੰ ਕਹਿੰਦੀ ਆ ਉਹ ਗੱਡੀ ਖੋਲ ਦੂਗਾ ਤੇ ਫਿਰ ਇੱਕ ਕਾਰ ਸੀਟ ਉਹ ਚਲਾ ਦਿੰਦੇ ਆ।
ਓਕੇ।
ਤੇ ਯਾਰ ਕੈਪ ਆ, ਇਹ ਹੁਣ ਸੁੱਤਾ ਪਿਆ, ਪਰ ਜਦ ਮੈਂ ਇਹਦੇ ਦਊਂਗੀ ਨਾ ਇਹਨੇ ਰੋਣ ਲੱਗ ਜਾਣਾ। ਤਾਂ ਮੈਂ ਹਨਾ ਜਦ ਗੱਡੀ 'ਚੋਂ ਉਤਰਾਂ ਉਤਾਰਨ ਲੱਗੇ, ਗੱਡੀ 'ਚੋਂ ਕੱਢਾਂਗੇ ਕਾਰ ਸੀਟਾਂ, ਉਦੋਂ ਦਊਂਗੀ। ਤੇ ਫਿਰ ਉਦੋਂ ਫਿਰ ਜਦ ਬਾਹਰ ਜਿੰਨਾ ਕੁ ਲੱਗ ਜਾਣਾ ਹੈ। ਤੇ ਉਹ ਅਦਵਿਤ ਸੀਗਾ ਤੇ ਆਹ ਸਮੀਪ ਬੈਠਾ ਹੈ, ਇਹਦੇ ਵੀ ਇਹਦੇ ਆ ਵੀ ਪਾਤੇ ਮੈਂ ਤੇ ਆਹ ਜਰਾਬਾਂ ਵੀ ਪਾਤੀਆਂ, ਮਿਟਨ ਵੀ ਪਾਤੇ, ਕਿਵੇਂ ਬੈਠਾ ਹੈ। ਤੇ ਆਹ ਉਪਦੇਸ਼ ਆ, ਇਹਦੇ ਵੀ ਜਰਾਬਾਂ ਪਾਤੀਆਂ ਨੇ। ਤੇ ਟੋਪੀਆਂ ਮੈਂ ਇਹਨਾਂ ਦੇ ਨਾਲ ਨਾਲ ਰੱਖ ਲੈਣੀਆਂ ਨੇ, ਫਿਰ ਜਦ ਕੱਢਾਂਗੇ ਗੱਡੀ 'ਚ ਉਦੋਂ ਫਿਰ ਪਾ ਦਾਂਗੇ। ਦੋ ਅਸੀਂ ਆਪਣੀ ਗੱਡੀ 'ਚ ਰੱਖ ਲਏ ਨੇ ਤੇ ਇੱਕ ਹਾਂ ਇੰਦਰ ਸ਼ਵੀ ਦੀ ਗੱਡੀ 'ਚ ਰੱਖਣ ਗਏ ਨੇ, ਮਤਲਬ ਮੇਰੇ ਬ੍ਰਦਰ ਦੀ ਗੱਡੀ 'ਚ ਰੱਖਣ ਗਏ ਨੇ। ਅਦਵਿਤ, ਇੰਦਰ ਕੌਣ ਆ ਇਹ? ਸਮੀਪ ਆ?
ਉਪਦੇਸ਼ ਉਪਦੇਸ਼
ਉਪਦੇਸ਼ ਆ ਆਹ। ਅਦਵਿਤ ਤੇ ਸਮੀਪ ਨੂੰ ਹਨਾ ਅਸੀਂ ਆਪਣੀ ਗੱਡੀ 'ਚ ਰੱਖਿਆ ਕਿਉਂਕਿ ਉਹ ਰੌਲਾ ਵੱਧ ਪਾਉਂਦੇ ਆ। ਉਪਦੇਸ਼ ਇੰਦਰ ਇਹਨਾਂ ਦੀ ਗੱਡੀ 'ਚ ਰੱਖਣ ਲੱਗੇ ਨੇ। ਮੰਮੀ ਦੁੱਧ ਪਾ ਲਿਆ?
ਹਾਂ, ਮੈਂ ਆਪਣਾ ਦੁੱਧ
ਮੈਂ ਮੰਮੀ ਨੂੰ ਦੁੱਧ ਦੀ ਬੋਟਲ ਇੱਕ ਫੜਾਤੀ ਆ। ਤੇ ਮੰਮੀ ਆਪਾਂ ਮਿਲਦੇ ਆ ਫਿਰ ਗੁਰਦੁਆਰੇ,
ਇੱਧਰ ਹੀ ਆਓ।
ਹਾਂ।
ਠੀਕ ਆ? ਤੇ ਮੰਮੀ ਹੁਣੇ ਜਾ ਰਹੇ ਨੇ ਹੁਣ। ਪਹਿਲਾਂ ਮਤਲਬ ਫਿਰ ਅਸੀਂ ਪਿੱਛੇ ਪਿੱਛੇ ਹੀ ਜਾਂਦੇ ਆ, ਗੱਡੀ ਤੋਰ ਲੈਣ ਪਹਿਲਾਂ। ਸਮੀਪ ਆ ਇਹ ਤੇ ਮੋਸਟਲੀ ਤਾਂ ਇਹ ਬੈੱਡ ਤੇ ਰੋਂਦਾ ਹੁੰਦਾ ਜਦ ਪਾਈਦਾ। ਅੱਜ ਇਹਨੂੰ ਪਤਾ ਹੈ ਵੀ ਮੈਨੂੰ ਝੂਟੇ ਮਿਲਣੇ ਆ, ਤੇ ਅੱਜ ਦੇਖੋ ਕਿਵੇਂ ਸ਼ਾਂਤ ਬੈਠਾ ਆ, ਨਾਲੇ ਹੱਸੀ ਜਾਂਦਾ। ਕਿ ਜੀ ਹੁਣੇ ਆ ਗਿਆ ਅਦਵਿਤ ਤੇ ਆਪਾਂ ਉਹ ਰਸਤੇ 'ਚ ਕੁਝ ਫੜਨਾ?
ਹਾਂ, ਡੱਬਾ ਲੈ ਚੱਲਾਂਗੇ ਲੱਡੂ ਦਾ।
ਓਕੇ, ਠੀਕ ਆ, ਚਲੋ ਚੱਲਦੇ ਹਾਂ। ਓਕੇ ਜੀ, ਮਿਲਦੇ ਆ ਫਿਰ ਤੁਹਾਨੂੰ। ਪਹਿਲਾਂ ਪਲਾਨ ਸੀਗਾ ਵੀ ਅਸੀਂ ਲੱਡੂਆਂ ਦਾ ਡੱਬਾ ਲੈ ਜਾਂਗੇ ਫੜ ਕੇ, ਪਰ ਹਨਾ ਵੀ ਜਿਵੇਂ ਸਾਡੇ ਕੋਲ ਦੋ ਨੇ, ਅਦਵਿਤ ਤੇ ਸਮੀਪ, ਤੇ ਫਿਰ ਮੰਮੀ ਦਾ ਹੁਣੀ ਫੋਨ ਆਇਆ ਸੀਗਾ ਵੀ ਉਹ ਕਹਿੰਦੇ ਵੀ ਅਸੀਂ ਫੜ ਲੈਂਦੇ ਆ, ਤੇ ਫਿਰ ਹੁਣ ਉਹ ਡੱਬਾ ਫੜਨ ਗਏ ਨੇ, ਅਸੀਂ ਰਸਤੇ 'ਚ ਹੀ ਆ। ਫਿਰ ਆਈ ਆਈ ਇੰਦਰ, ਮੈਨੂੰ ਲੱਗਦਾ ਆਪਾਂ ਪਹਿਲਾਂ ਪਹੁੰਚ ਜਾਣਾ ਹਨਾ?
ਹਾਂ।
ਹਾਂ, ਅਸੀਂ ਉਹਨਾਂ ਤੋਂ ਪਹਿਲਾਂ ਪਹੁੰਚ ਜਾਣਾ, ਫਿਰ ਅਸੀਂ ਉੱਥੇ ਪਾਰਕਿੰਗ 'ਚ ਖੜ ਜਾਂਗੇ, ਉਹਨਾਂ ਦੀ ਵੇਟ ਕਰਾਂਗੇ। ਫਿਰ ਜਦੋਂ ਆਉਣਗੇ ਤੇ ਫਿਰ ਅਸੀਂ ਸਾਰਿਆਂ ਨੂੰ ਇਕੱਠਿਆਂ ਨੂੰ ਲੈ ਜਾਂਗੇ ਅੰਦਰ। ਤੇ ਮੰਮੀ ਤਾਂ ਨਰਵਸ ਹੋਏ ਪਏ ਨੇ ਵੀ ਮੈਂ ਕਿਵੇਂ ਅ, ਜੇ ਉਹ ਉਪਦੇਸ਼ ਰੋਣ ਲੱਗ ਗਿਆ ਹੈ ਮਤਲਬ, ਜਾਂ ਉਹ ਮਤਲਬ ਇਦਾਂ ਕਰਨ ਲੱਗ ਗਿਆ, ਮੈਂ ਕੀ ਕਰੂੰਗੀ। ਤੇ ਮੈਂ ਕਿਹਾ ਮੰਮੀ, ਸਾਨੂੰ ਵੀ ਤਾਂ ਤੁਸੀਂ ਪਾਲਿਆ ਆ, ਐਡੇ ਐਡੇ ਕੀਤਾ, ਤੁਹਾਨੂੰ ਸਭ ਤਾਂ ਪਤਾ ਆ। ਮੈਨੂੰ ਲੱਗਦਾ ਨਵੇਂ ਬੱਚੇ ਨੂੰ ਦੇਖ ਕੇ ਥੋੜਾ ਸਾਰਿਆਂ ਨੂੰ ਹੀ ਡਰ ਲੱਗਣ ਲੱਗ ਜਾਂਦਾ। ਮੈਂ ਕਿਹਾ ਵੀ ਅਸੀਂ ਤਾਂ ਤੁਹਾਨੂੰ ਬੱਚਾ ਹੀ ਉਹ ਦਿੱਤਾ ਜਿਹੜਾ ਰੋਂਦਾ ਨਹੀਂ, ਸ਼ਾਂਤ ਰਹਿੰਦਾ ਆ, ਤੇ ਹਜੇ ਤਾਂ ਤੁਹਾਡੇ ਕੋਲ ਅ, ਸਮੀਪ ਨਹੀਂ ਹੈਗਾ। ਆ ਮੈਨੂੰ ਸੁਣ ਰਿਹਾ, ਮੈਂ ਤੁਹਾਨੂੰ ਦਿਖਾਣੀ ਆ। ਆਹ ਦੇਖੋ, ਮੈਂ ਸ਼ਾਂਤ ਬੈਠਾ ਆ। ਇੰਨਾ ਸ਼ਾਂਤ ਹੈ ਨਹੀਂ ਸਮੀਪ ਤੁਸੀਂ। ਵਾਹ, ਗੁੱਸਾ ਕਰਕੇ ਮੈਨੂੰ ਲੱਗਦਾ ਉਧਰ ਨੂੰ ਮੂੰਹ ਕਰ ਰਿਹਾ ਆ। ਕਹਿੰਦੇ ਸਾਰੇ ਵੀ ਬੱਚੇ ਸੁਣਦੇ ਆ ਤੁਹਾਡੀਆਂ ਗੱਲਾਂ, ਵੀ ਮੈਨੂੰ ਕਈਆਂ ਨੇ ਕਿਹਾ ਵੀ ਤੁਸੀਂ ਇਹਨਾਂ ਕੋਲ ਗੱਲਾਂ ਕਰਦੇ ਹੋ, ਭਾਵੇਂ ਛੋਟੇ ਨੇ ਪਰ ਇਹ ਤੁਹਾਨੂੰ ਸਾਰਾ ਸਮਝਦੇ ਆ ਤੇ ਸੁਣਦੇ ਤੇ ਹੱਸਦਾ, ਪਤਾ ਨਹੀਂ ਕੀ ਸੋਚ ਕੇ ਹੱਸ ਰਿਹਾ ਆ। ਉਹ ਉਹ ਸੁੱਤਾ ਪਿਆ ਹੈ ਦੂਸਰਾ। ਇਹਦਾ ਮੈਂ ਕੰਬਲ ਲਾ ਦਿੰਦੀ ਹੁੰਦੀ ਹਾਂ ਕਿ ਕਾਰ ਅ, ਗੱਡੀ ਦੇ ਵਿੱਚ ਤਾਂ ਵੈਸੇ ਵੀ ਹੀਟ ਹੀ ਹੁੰਦੀ ਆ, ਤੇ ਫਿਰ ਆ ਕੰਬਲ ਜਿਹਾ ਮੈਂ ਲਾਤਾ ਆ, ਤੇ ਹੁਣ ਵੈਸੇ ਦੁਨੀਆ ਦੇਖਦਾ ਜਾਂਦਾ ਆ, ਝੂਟੇ ਮਿਲ ਰਹੇ ਨੇ, ਖੁਸ਼ ਆ ਹੁਣ। ਮੈਂ ਵੈਸੇ ਜਿੰਨੀ ਵਾਰ ਵੀ ਹਨਾ ਗਏ ਆ ਇਹਨਾਂ ਨਾਲ, ਬੱਚਿਆਂ ਨਾਲ, ਮੋਸਟਲੀ ਅੱਗੇ ਬੈਠਦੇ ਹੁੰਦੇ ਸੀਗੇ, ਤੇ ਅੱਜ ਪਹਿਲੀ ਵਾਰੀ ਮੈਂ ਇੱਥੇ ਪਿੱਛੇ ਬੈਠੀ ਆ, ਤੇ ਮੈਨੂੰ ਲੱਗਦਾ ਇਹ ਜ਼ਿਆਦਾ ਸੇਫ ਆ, ਕਿਉਂਕਿ ਅੱਗੇ ਬੈਠ ਕੇ ਤਾਂ ਤੁਹਾਨੂੰ ਪਤਾ ਨਹੀਂ, ਕਿਉਂਕਿ ਉਹ ਇੱਕ ਮੈਂ ਕਮੈਂਟ ਵੀ ਸਾਨੂੰ ਆਏ ਸੀਗੇ ਵੀ ਇੱਕ ਮਿਰਰ ਮਿਲਦਾ ਹੈ ਪਿੱਛੇ ਲਾਉਣ ਨੂੰ, ਉਸ ਮੇਰਾ ਟਾਈਮ 'ਚ ਹੀ ਨਹੀਂ ਲੱਗਿਆ ਹੈਗਾ ਸਰਚ ਜੀ ਕਰਨ ਦਾ, ਮੈਂ ਦੇਖੂੰਗੀ ਤੇ ਉਹ ਹੋਵੇ ਫਿਰ ਉਹਦੇ ਨਾਲ ਤਾਂ ਫਿਰ ਵੀ ਥੋੜਾ ਕੰਫਰਟੇਬਲ ਹੁੰਦਾ ਅੱਗੇ ਬੈਠ ਕੇ, ਪਰ ਜੇ ਉਹ ਨਾ ਹੋਵੇ ਫਿਰ ਤਾਂ ਤੁਹਾਨੂੰ ਇਹੀ ਲੱਗੀ ਰਹਿੰਦਾ ਵੀ ਹੈ ਵੀ ਬੱਚੇ ਕਿਵੇਂ ਪਿੱਛੇ ਸਹੀ ਬੈਠੇ ਨੇ। ਪਰ ਹੁਣ ਜਿਵੇਂ ਮੈਂ ਇਹਨਾਂ ਨੂੰ ਦੇਖ ਰਹੀ ਹਾਂ ਚੰਗੀ ਤਰ੍ਹਾਂ ਇੱਥੇ ਬੈਠ ਕੇ, ਤਾਂ ਵਧੀਆ ਸੀ। ਇੱਕ ਅਸੀਂ ਮੰਮੀ ਹੁਣਾਂ ਨੂੰ ਦੇਤਾ ਤਾਂ ਥੋੜਾ ਜਿਹਾ ਸੇਫ ਸਾਈਡ ਆ ਹੋ ਗਿਆ।
ਅਸੀਂ ਗੁਰਦੁਆਰੇ ਪਹੁੰਚ ਗਏ ਹਾਂ ਤੇ ਮੰਮੀ ਉਹਨਾਂ ਦਾ ਫੋਨ ਆਇਆ ਸੀ ਵੀ ਉਹ ਵੀ ਬਸ ਦੋ ਮਿੰਟ ਤੱਕ ਪਹੁੰਚਣ ਵਾਲੀ ਨੇ। ਫਿਰ ਅਸੀਂ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ ਬੱਚਿਆਂ ਨੂੰ।
ਇਹ ਉਪਦੇਸ਼ ਨੂੰ ਕੱਢ ਲਿਆ ਆ। ਇੱਕ ਮਿੰਟ, ਮੈਨੂੰ ਸਹੀ ਕਰਕੇ ਫੜ ਲਿਆ। ਕੈਪ ਵਗੈਰਾ ਸਾਰਾ ਕੁਝ ਦਿੱਤਾ ਹੋਇਆ। ਚਲੋ ਮੰਮੀ, ਆ ਜਾਓ। ਲੈ ਕੇ ਜਾਣਾ ਹਜੇ।
ਉਹ ਬੈਗ ਚੱਕਿਆ।
ਮੈਂ ਕਿਹਾ ਬਾਅਦ ਚੋਂ ਚੱਕ ਲੈਂਦੇ, ਚੱਕ
ਚੱਕ ਲੈਣਾ।
ਆਪਣਾ ਸਮਾਨ ਆਪ ਹੀ ਲੈ ਕੇ ਜਾਈਦਾ ਹੁੰਦਾ, ਐ ਥੋੜੀ ਛੱਡ ਲੱਗਦਾ ਕਿਸੇ ਦਾ ਪਹਿਲਾਂ ਪਸੰਦ ਸਾਰੇ ਸਮਾਨ ਹੀ ਥੋੜੀ।
ਤਾਕੇ ਵਾਹਿਗੁਰੂ ਜੀ ਕਾ।
ਉਹਦਾ ਮਾਮਾ ਅਦਵਿਤ ਨੂੰ ਉਹਦਾ ਮਾਮਾ ਲੈ ਗਿਆ ਨੀਚੇ ਤੇ ਬਾਕੀ ਦੋ ਹਜੇ ਇੱਥੇ ਹੀ ਨੇ ਤੇ ਉਹਨਾਂ ਨੂੰ ਅਸੀਂ ਲੈ ਕੇ ਆਏ ਹਾਂ।
ਹਨਾ ਮੇਰਾ ਤਾਂ ਨਾ ਠੀਕ ਆ, ਮੈਂ
ਆ ਲਓ ਤੁਸੀਂ
ਹਾਂ ਨਾ, ਰੋਣ ਲੱਗ ਜਾਣਾ ਫਿਰ।
ਮੈਂ ਇਹਨਾਂ ਦੇ।
ਉਹ ਵੀ ਰੋਣ ਲੱਗ ਗਿਆ ਉਪਦੇਸ਼ ਕਿ ਉਹ ਜਾ ਰਿਹਾ ਹੈ ਉਪਦੇਸ਼। ਅੰਦਰ ਲੈ ਕੇ ਚੱਲੇ ਨੇ ਦੋ ਜਣਿਆਂ ਨੂੰ ਤੇ ਉਧਰ ਮੰਮੀ ਹੁਣੇ ਲੈ ਗਏ ਨੇ ਇੱਕ ਜਣੇ ਨੂੰ ਤੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਹਾਂਜੀ, ਅਸੀਂ ਆ ਗਏ ਹਾਂ ਘਰੇ ਤੇ ਅ, ਬੱਚੇ ਵਧੀਆ ਰਹੇ, ਬਾਹਲਾ ਤੰਗ ਨਹੀਂ ਕੀਤਾ ਹੈਗਾ। ਬਸ ਐਂਡ 'ਤੇ ਤੇ ਥੋੜਾ ਜਿਹਾ ਰੋਏ ਸੀਗੇ ਤੇ ਫਿਰ ਉੱਥੇ ਹੀ ਅਸੀਂ ਫੀਡ ਦੇਤੀ ਸੀਗੀ ਸਾਰਿਆਂ ਨੂੰ। ਤੇ ਅਮ, ਅਸੀਂ ਅਰਦਾਸ ਕਰਾਉਣੀ ਸੀ ਤੇ ਕੁਦਰਤੀ ਜਦੋਂ ਅਸੀਂ ਐਂਟਰ ਹੋਏ, ਅਰਦਾਸ ਹੋ ਹੀ ਰਹੀ ਸੀਗੀ। ਤੇ ਉਸ ਤੋਂ ਬਾਅਦ ਫਿਰ ਅਸੀਂ ਇਹ ਤੇ ਇੱਕ ਗੱਲ ਹੋਰ ਵਧੀਆ ਹੋਈ ਵੀ ਅ, ਕਾਫੀ ਜਾਣੇ ਸੀ ਅੱਜ ਹੈਲਪ ਕਰਾਉਣ ਨੂੰ ਤੇ ਫਿਰ ਸਾਰਿਆਂ ਨੇ ਇੱਕ ਇੱਕ ਨੂੰ ਸੰਭਾਲ ਲਿਆ ਸੀਗਾ ਵੀ ਫੀਡ ਸਾਰਿਆਂ ਨੇ ਅਲੱਗ-ਅਲੱਗ ਨੂੰ ਦੇਤੀ ਸੀਗੀ, ਤਾਂ ਬਾਹਲਾ ਔਖਾ ਨਹੀਂ ਹੋਇਆ ਹੈਗਾ। ਤੇ ਫਿਰ ਉਸ ਤੋਂ ਬਾਅਦ ਉਪਦੇਸ਼ ਨੂੰ ਮੰਮੀ ਹੁਣਾਂ ਨਾਲ ਹੀ ਭੇਜਤਾ ਸੀਗਾ ਤੇ ਸਮੀਪ ਤੇ ਅਦਵਿਤ ਨੂੰ ਅਸੀਂ ਲੈ ਆਏ ਸੀਗੇ। ਤੇ thank you so much for watching. I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। Thank you so much ਜੀ।